ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੜੀ ਦੇ ਸਾਰੇ ਸ਼ੌਕੀਨ ਇੰਨੇ ਜ਼ਿਆਦਾ ਨੇ ਕਿ ਘਰ ਵਿੱਚ ਸਬਜ਼ੀ ਨਾ ਹੋਵੇ, ਮੌਕਾ ਮਿਲ ਜਾਂਦਾ ਕਿ ਕੜੀ ਬਣਾ ਲਈਏ। ਤੇ ਨਾਲ ਹੀ ਆਪਾਂ ਬਣਾਏ ਬਹੁਤ ਹੀ ਵਧੀਆ ਜੇ ਜੀਰਾ ਰਾਈਸ, ਜਿਹੜੇ ਕਿ ਇੰਨੇ ਜ਼ਿਆਦਾ ਟੇਸਟੀ ਬਣਦੇ ਆ। ਬਿਲਕੁਲ ਸਿੰਪਲ ਜੇ ਤਰੀਕੇ ਨਾਲ ਖਿਲਵੇਂ ਖਿਲਵੇਂ ਇਹ ਚਾਵਲ ਬਣਨਗੇ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਕੜੀ ਲਈ ਸਪੈਸ਼ਲ ਜੇ ਪਕੌੜੇ, ਜਿਹਦੇ ਲਈ ਆਪਾਂ ਲਈ ਹੈ ਪਾਲਕ ਤੇ ਮੇਥੀ। ਉਹਨੂੰ ਧੋ ਕੇ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ। ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਆਪਾਂ ਕੱਟ ਲਾਂਗੇ। ਪਾਲਕ ਸਾਰੀ ਆਪਾਂ ਕੱਟ ਲਈ, ਫਿਰ ਕੱਟਾਂਗੇ ਜੀ ਆਪਾਂ ਮੇਥੀ ਨੂੰ। ਮੇਥੀ ਦੇ ਕੱਲੇ ਤੁਸੀਂ ਪੱਤੇ ਲੈ ਲਿਓ, ਡੰਡੀਆਂ ਵਗੈਰਾ ਇਹਦੀਆਂ ਬਿਲਕੁਲ ਨਾ ਲਿਓ, ਕਿਉਂਕਿ ਡੰਡੀਆਂ ਨਾਲ ਪਕੌੜਿਆਂ ਦਾ ਜਿਹੜਾ ਟੇਸਟ ਹੈ ਉਹ ਕੜਵਾ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਲੈ ਲਿਆ ਜੀ ਇੱਕ ਆਲੂ ਤੇ ਉਹਨੂੰ ਮੋਟਾ ਜਿਹਾ ਆਪਾਂ ਕੱਟ ਲਾਂਗੇ। ਇੱਕ ਆਪਾਂ ਲੈ ਲਾਂਗੇ ਪਿਆਜ਼, ਉਹਨੂੰ ਵੀ ਕੱਟ ਕੇ ਆਪਾਂ ਇੱਕ ਚੌਪਰ ਦੇ ਵਿੱਚ ਪਾ ਲਾਂਗੇ। ਦਰਦਰਾ ਜਿਹਾ ਇਹਨਾਂ ਨੂੰ ਆਪਾਂ ਪੀਸ ਲਾਂਗੇ। 1 ਮਿੰਟ ਲਈ ਬਸ ਆਪਾਂ ਚੌਪਰ ਨੂੰ ਚਲਾਵਾਂਗੇ। ਦੇਖੋ, ਇਸ ਤਰੀਕੇ ਦਾ ਇਹਨੂੰ ਆਪਾਂ ਤਿਆਰ ਕਰ ਲਿਆ। ਹੁਣ ਕਿਸੇ ਵੀ ਭਾਂਡੇ ਵਿੱਚ ਤੁਸੀਂ ਇਹਨੂੰ ਕੱਢ ਲੈਣਾ। ਆਲੂ ਤੇ ਪਿਆਜ਼ ਨੇ ਇੱਥੇ ਆਪਣਾ ਕਾਫੀ ਪਾਣੀ ਛੱਡ ਦੇਣਾ। ਉਸ ਤੋਂ ਬਾਅਦ ਇਹਦੇ ਵਿੱਚ 2 ਕੱਪ ਪਾਉਣੇ ਆ ਤੁਸੀਂ ਬੇਸਨ ਦੇ। ਫਿਰ ਪਾਇਓ ਨਮਕ, ਮਿਰਚ ਤੇ ਰੰਗ ਲਈ ਪਾਇਓ ਹਲਦੀ, ਥੋੜਾ ਜਿਹਾ ਪਾ ਦਿਓ ਵਿੱਚ ਧਨੀਆ ਪਾਊਡਰ। 1-2 ਸਪੂਨ ਹੀ ਤੁਸੀਂ ਪਾਇਓ ਸਿਰਫ ਪਾਣੀ ਦੇ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਿਓ, ਕਿਉਂਕਿ ਪਿਆਜ਼ ਤੇ ਆਲੂ ਦਾ ਪਾਣੀ ਕਾਫੀ ਜ਼ਿਆਦਾ ਹੁੰਦਾ। ਚਾਹੇ ਤੁਸੀਂ ਇਹਨੂੰ ਪਹਿਲਾਂ ਹੀ ਮਿਕਸ ਕਰਕੇ ਦੇਖ ਲਿਓ, ਜੇ ਪਾਣੀ ਦੀ ਜ਼ਰੂਰਤ ਹੋਵੇ ਤੁਸੀਂ ਤਾਂ ਪਾਇਓ। ਬੇਸਨ ਆਪਾਂ ਨੂੰ ਥੋੜਾ ਜਿਹਾ ਘੱਟ ਲੱਗਿਆ, ਆਪਾਂ ਹੋਰ ਪਾ ਲਿਆ ਤੇ ਜਦੋਂ ਹੀ ਇਹ ਚੰਗੀ ਤਰ੍ਹਾਂ ਆਪਾਂ ਵਿੱਚ ਮਿਕਸ ਕਰ ਲਿਆ, ਇਹਨੂੰ ਜ਼ਿਆਦਾ ਤੁਸੀਂ ਪਤਲਾ ਨਹੀਂ ਕਰਨਾ। ਇਸ ਤਰੀਕੇ ਦਾ ਇਹਦਾ ਘੋਲ ਜਿਹਾ ਤੁਸੀਂ ਤਿਆਰ ਕਰ ਲੈਣਾ। ਫਿਰ ਆਪਾਂ ਵਿੱਚ ਪਾ ਦਾਂਗੇ ਇਹਦੇ ਪਾਲਕ ਤੇ ਮੇਥੀ, ਜਿੰਨੀ ਕਿ ਆਪਾਂ ਕੱਟੀ ਇਹਦੇ ਵਿੱਚ ਪਾ ਦਾਂਗੇ, ਪਰ ਪਹਿਲਾਂ ਆਪਾਂ ਥੋੜੀ ਥੋੜੀ ਕਰਕੇ ਪਾਵਾਂਗੇ, ਹੱਥਾਂ ਨਾਲ ਇਹਨੂੰ ਮਿਕਸ ਕਰ ਲਾਂਗੇ, ਕਿਉਂਕਿ ਕਈ ਵਾਰੀ ਚੀਜ਼ਾਂ ਜ਼ਿਆਦਾ ਹੁੰਦੀਆਂ ਤਾਂ ਫਿਰ ਜ਼ਿਆਦਾ ਸਮਾਨ ਤਿਆਰ ਹੋ ਜਾਂਦਾ, ਇੰਨੇ ਦੀ ਆਪਾਂ ਨੂੰ ਜ਼ਰੂਰਤ ਨਹੀਂ। ਪਰ ਇਹਦੇ ਵਿੱਚ ਸਾਰੀ ਪਾਲਕ ਤੇ ਮੇਥੀ ਪੈ ਗਈ ਜਿੰਨੇ ਕਿ ਆਪਾਂ ਪਕੌੜੇ ਤਿਆਰ ਕਰਨੇ ਸੀ। ਤੇਲ ਨੂੰ ਰੱਖਤਾ ਜੀ ਆਪਾਂ ਗਰਮ ਤੇ ਬਿਲਕੁਲ ਛੋਟੇ ਛੋਟੇ ਪਕੌੜੇ ਜਿਹੜੇ ਹੱਥਾਂ ਦੇ ਨਾਲ ਪ੍ਰੈਸ ਜੇ ਕਰਕੇ ਤੁਸੀਂ ਲੰਬੇ ਜਿਹੇ ਆਕਾਰ 'ਚ ਪਾ ਦਿਓ, ਕਿਉਂਕਿ ਜੇ ਜ਼ਿਆਦਾ ਮੋਟੇ ਬਣਾਉਂਗੇ ਤਾਂ ਵਿਚਕਾਰੋਂ ਕੱਚੇ ਰਹਿ ਜਾਣਗੇ। ਗੈਸ ਦੀ ਫਲੇਮ ਹੈ ਜਿਹੜੀ ਮੀਡੀਅਮ ਤੇ ਰੱਖਿਓ ਤੇ ਤੇਲ ਨੂੰ ਤੁਸੀਂ ਜ਼ਿਆਦਾ ਗਰਮ ਬਿਲਕੁਲ ਨਾ ਕਰਿਓ, ਤਾਂ ਕਿ ਇਹ 4-5 ਮਿੰਟਾਂ ਵਿੱਚ ਪੱਕਣ, ਤਾਂ ਕਿ ਅੰਦਰ ਤੱਕ ਪੱਕ ਜਾਣ। ਉਸ ਤੋਂ ਬਾਅਦ ਇਹਨੂੰ ਹੌਲੀ ਜਿਹੀ ਆਪਾਂ ਪਲਟ ਦਾਂਗੇ। ਉਸ ਤੋਂ ਬਾਅਦ ਜੀ ਆਪਣੇ ਪਕੌੜੇ ਆ ਦੇਖੋ ਪਾਲਕ ਮੇਥੀ ਦੇ ਬਣ ਕੇ ਤਿਆਰ ਹੋ ਗਏ। ਬਹੁਤ ਟੇਸਟੀ ਇਹ ਪਕੌੜੇ ਬਣਦੇ ਆ ਤੇ ਬਹੁਤ ਸਾਰੇ ਪਕੌੜੇ ਤਾਂ ਬੱਚਿਆਂ ਨੇ ਇਸ ਤਰੀਕੇ ਨਾਲ ਪਹਿਲਾਂ ਹੀ ਖਾ ਲਏ, ਕਿਉਂਕਿ ਉਹਨਾਂ ਨੂੰ ਵਧੀਆ ਲੱਗੇ, ਬਾਕੀ ਟੇਸਟੀ ਵੀ ਬਹੁਤ ਜ਼ਿਆਦਾ ਬਣੇ ਸੀ। ਪਕੌੜਿਆਂ ਨੂੰ ਕੱਢ ਕੇ ਆਪਾਂ ਸਾਈਡ ਤੇ ਰੱਖ ਲਿਆ। ਫਿਰ ਕੜਾਈ ਵਿੱਚ ਆਪਾਂ ਲਵਾਂਗੇ ਜੀ ਤੇਲ। ਆਪਾਂ ਉਹੀ ਪਕੌੜਿਆਂ ਵਾਲਾ ਤੇਲ ਲਿਆ ਜਿਹਨੂੰ ਛੰਨੀ ਰਾਹੀਂ ਆਪਾਂ ਛਾਣ ਲਿਆ ਸੀ। ਹਲਕਾ ਗਰਮ ਹੈ, ਜ਼ਿਆਦਾ ਇੱਥੇ ਗਰਮ ਨਾ ਕਰਿਓ, ਕਿਉਂਕਿ ਗਰਮ ਤਾਂ ਇਹ ਕੁਝ ਪਹਿਲਾਂ ਹੀ ਸੀ। ਉਸ ਤੋਂ ਬਾਅਦ ਵਿੱਚ ਪਾਇਆ ਜੀਰਾ, 2 ਪਾਈਆਂ ਸੁੱਕੀਆਂ ਲਾਲ ਮਿਰਚਾਂ, ਦਾਲਚੀਨੀ ਤੇ ਵੱਡੀ ਇਲਾਇਚੀ, ਫਿਰ ਪਾਈ ਆਪਾਂ ਕਲੌਂਜੀ ਤੇ ਰਾਈ।
ਹੌਲੀ ਹੌਲੀ ਮਿਕਸ ਕਰਾਂਗੇ, ਇਸੇ ਲਈ ਤੇਲ ਨੂੰ ਜ਼ਿਆਦਾ ਗਰਮ ਨਹੀਂ ਕੀਤਾ, ਨਹੀਂ ਤਾਂ ਇਹ ਚੀਜ਼ਾਂ ਜਦੋਂ ਜਲ ਗਈਆਂ ਇਹਨਾਂ ਦਾ ਟੇਸਟ ਹੈ ਜਿਹੜਾ ਖਰਾਬ ਹੋ ਜਾਊਗਾ। ਫਿਰ ਪਾਏ ਵਿੱਚ ਦੋ ਬਰੀਕ ਕੱਟੇ ਹੋਏ ਪਿਆਜ਼, ਹਰੀਆਂ ਮਿਰਚਾਂ, ਤੇਜ ਪੱਤਾ, ਸਾਰੀਆਂ ਚੀਜ਼ਾਂ ਪਾਇਓ ਕਿਉਂਕਿ ਇਹਦੇ ਨਾਲ ਕੜੀ ਦਾ ਟੇਸਟ ਜਿਹੜਾ ਬੜਾ ਹੀ ਜ਼ਿਆਦਾ ਵਧੀਆ ਆਉਂਦਾ। ਜਦੋਂ ਇਹ ਪਿਆਜ਼ ਭੁੰਨ ਗਿਆ, ਫਿਰ ਵਿੱਚ ਦੋ ਬਰੀਕ ਕੱਟੇ ਹੋਏ ਟਮਾਟਰ ਪਾ ਦਿਓ, ਹਲਕਾ ਜਿਹਾ ਇਹਨੂੰ ਮਿਕਸ ਕਰ ਦਿਓ। ਉਸ ਤੋਂ ਬਾਅਦ ਆਪਾਂ ਲਈ ਹੈ ਜੀ 1.5-2 ਕੱਪ ਦਹੀਂ। ਦਹੀਂ ਹੈ ਜਿਹੜਾ ਆਪਣਾ ਕਾਫੀ ਸਖਤ ਹੈ ਤੇ ਇਹਦੇ ਵਿੱਚ ਆਪਾਂ ਪਾਣੀ ਪਾਤਾ। ਉਸ ਤੋਂ ਬਾਅਦ ਇਹਦੇ ਵਿੱਚ 1.5 ਕੱਪ ਪਾਇਆ ਆਪਾਂ ਬੇਸਣ ਦਾ। ਜਿੰਨੀ ਕੀ ਕੜੀ ਤੁਸੀਂ ਤਿਆਰ ਕਰਨੀ ਹੈ ਉਸ ਹਿਸਾਬ ਨਾਲ ਬੇਸਣ ਪਾ ਲਿਓ ਤੇ ਐਨੇ ਬੇਸਣ ਨਾਲ 8 ਤੋਂ 10 ਮੈਂਬਰ ਹੈ ਜਿਹੜੇ ਆਰਾਮ ਨਾਲ ਕੜੀ ਖਾ ਸਕਦੇ ਆ। ਉਸ ਤੋਂ ਬਾਅਦ ਇੱਕ ਗਲਾਸ ਪਾ ਦਾਂਗੇ ਪਾਣੀ ਦਾ ਤੇ ਇਹਨੂੰ 2 ਮਿੰਟ ਲਈ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਗੱਠਾਂ ਵਗੈਰਾ ਬਿਲਕੁਲ ਨਾ ਹੋਣ। ਬਿਲਕੁਲ ਲੱਸੀ ਦੀ ਤਰ੍ਹਾਂ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ। ਉਸ ਤੋਂ ਬਾਅਦ ਆਪਣੇ ਟਮਾਟਰ ਹੈ ਚੰਗੀ ਤਰ੍ਹਾਂ ਮੈਸ਼ ਹੋ ਗਏ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ, ਜਿਹੜੀ ਕਿ ਪਾਉਣੀ ਬੜੀ ਜ਼ਰੂਰੀ ਹੈ। ਫਿਰ ਆਪਾਂ ਪਾਈਏ ਲਾਲ ਮਿਰਚ, ਹਲਦੀ, ਮਸਾਲਾ, ਜ਼ਰੂਰਤ ਅਨੁਸਾਰ ਪਾਵਾਂਗੇ ਆਪਾਂ ਨਮਕ। ਸਿੰਪਲ ਜੇ ਘਰ ਵਾਲੇ ਸਾਰੇ ਮਸਾਲੇ ਪਾ ਕੇ ਬਿਲਕੁਲ ਥੋੜਾ ਜਿਹਾ ਪਾਵਾਂਗੇ ਵਿੱਚ ਪਾਣੀ ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਥੋੜੀ ਜਿਹੀ ਦੇਰ ਬਾਅਦ ਹੀ ਦੇਖੋ ਇਹਨਾਂ ਨੇ ਆਪਣਾ ਤੇਲ ਵਗੈਰਾ ਛੱਡਤਾ। ਫਿਰ ਵਿੱਚ ਮਿਕਸ ਕਰਾਂਗੇ ਬੇਸਨ ਤੇ ਦਹੀਂ ਵਾਲਾ ਪੇਸਟ। ਉਸ ਤੋਂ ਬਾਅਦ ਇਹਨੂੰ ਆਪਾਂ ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ ਤੇ ਆਪਣੀ ਕੜੀ ਦਾ ਜਿਹੜਾ ਸਾਰਾ ਸਮਾਨ ਸੀ ਆਪਾਂ ਇਹਦੇ ਵਿੱਚ ਪਾਤਾ। ਹੋਰ ਨਾਲ ਨਾਲ ਕੀ ਪਾਉਣਾ ਤੁਸੀਂ ਵੀਡੀਓ ਦੇਖੋਗੇ, ਸਾਨੂੰ ਪਤਾ ਲੱਗ ਜੂ। ਹੌਲੀ ਹੌਲੀ ਇਹਨੇ ਆਪਣਾ ਕਲਰ ਹੈ ਜਿਹੜਾ ਉਹ ਚੇਂਜ ਕਰਦੇ ਜਾਣਾ। ਦੋ ਗਲਾਸ ਆਪਾਂ ਪਾਣੀ ਦੇ ਹੋਰ ਪਾਤੇ, ਪਰ ਪਾਣੀ ਆਪਾਂ ਥੋੜਾ ਜਿਹਾ ਨਾਲ ਗਰਮ ਜ਼ਰੂਰ ਰੱਖਾਂਗੇ ਕਿਉਂਕਿ ਜਦੋਂ ਹੀ ਲੱਗਿਆ ਕਿ ਕੜੀ ਗਾੜੀ ਹੋ ਗਈ ਜ਼ਿਆਦਾ ਤੇ ਪਾਣੀ ਤੁਸੀਂ ਮਿਕਸ ਕਰ ਦੇਣਾ। ਦੂਸਰੇ ਪਾਸੇ ਜੀ ਆਪਾਂ ਚਾਵਲਾਂ ਨੂੰ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਿਆ ਸੀ, ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ, ਬਰੀਕ ਤੇ ਲੰਬੇ ਕੱਟ ਲਾਂਗੇ ਇਹਦੇ ਲਈ ਪਿਆਜ਼। ਕੜੀ 'ਚ ਪਾਣੀ ਆਪਾਂ ਨੂੰ ਜ਼ਰੂਰਤ ਪਿਆ ਤਾਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਆਪਾਂ ਗਰਮ ਪਾਣੀ ਹੋਰ ਮਿਕਸ ਕਰ ਦਾਂਗੇ। ਤੇ ਇੱਧਰ ਜਿਹੜੀ ਆਪਣੀ ਕੜੀ ਹੈ ਮੀਡੀਅਮ ਫਲੇਮ ਤੇ ਬਣ ਰਹੀ ਹੈ ਤੇ ਨਾਲ ਹੀ ਆਪਾਂ ਕੜਾਈ ਵਿੱਚ ਇੱਕ ਚਮਚ ਪਾ ਲਿਆ ਤੇਲ ਦਾ ਤੇ ਵਿੱਚ ਭੁੰਨਾਂਗੇ ਜੀਰਾ, ਫਿਰ ਪਾਵਾਂਗੇ ਤੇਜ ਪੱਤਾ ਤੇ ਵੱਡੀ ਇਲਾਇਚੀ। ਇਹ ਚੀਜ਼ਾਂ ਨਾਲ ਚਾਵਲ ਦਾ ਜਿਹੜਾ ਟੇਸਟ ਹੈ ਬੜਾ ਹੀ ਵਧੀਆ ਆਉਂਦਾ। ਸਿੰਪਲ ਜਿਹਾ ਤਰੀਕਾ ਹੈ, ਇੰਨੇ ਵਧੀਆ ਚਾਵਲ ਬਣ ਕੇ ਤਿਆਰ ਹੁੰਦੇ ਆ, ਜਮਾਂ ਹੀ ਅਲੱਗ-ਅਲੱਗ ਚਾਵਲ ਹੋਣਗੇ ਜਿਵੇਂ ਵਿਆਹ ਸ਼ਾਦੀਆਂ ਤੇ ਤੁਸੀਂ ਖਾਂਦੇ ਹੋ। ਫਿਰ ਬਰੀਕ ਤੇ ਲੰਬੇ ਕੱਟੇ ਹੋਏ ਪਾਵਾਂਗੇ ਪਿਆਜ਼। ਤੇਲ ਥੋੜਾ ਜਿਹਾ ਜ਼ਿਆਦਾ ਗਰਮ ਰੱਖਿਓ ਕਿਉਂਕਿ ਪਿਆਜ਼ ਦਾ ਜਿਹੜਾ ਕਲਰ ਆਪਾਂ ਇੱਥੇ ਡਾਰਕ ਜਿਹਾ ਕਰਨਾ। ਉਸ ਤੋਂ ਬਾਅਦ ਅੱਧਾ ਚਮਚ ਪਾ ਦਾਂਗੇ ਨਮਕ ਦਾ, ਪਾਣੀ ਬਿਲਕੁਲ ਨਹੀਂ ਪਾਵਾਂਗੇ, ਇਸੇ ਤਰ੍ਹਾਂ ਹੀ ਮਿਕਸ ਕਰ ਦਾਂਗੇ। ਜਦੋਂ ਇਹ ਮਿਕਸ ਹੋ ਗਿਆ, ਨਾਲ ਦੀ ਨਾਲ ਹੀ ਆਪਾਂ ਵਿੱਚ ਧੋਤੇ ਹੋਏ ਪਾ ਦਾਂਗੇ ਚਾਵਲ ਤੇ ਪਾਣੀ ਹੈ ਜਿਹੜਾ ਚਾਵਲਾਂ ਵਿੱਚ ਹੈਗਾ ਹੀ ਹੈ ਤੇ ਨਾਲ ਨਾਲ ਆਪਾਂ ਮਿਕਸ ਕਰਦੇ ਜਾਵਾਂਗੇ। ਤੇ ਪਰ ਇੱਥੇ ਤੁਸੀਂ ਪਾਣੀ ਨੂੰ ਬਿਲਕੁਲ ਸੁਕਾ ਲੈਣਾ, ਉਦੋਂ ਤੱਕ ਚਾਵਲਾਂ ਨੂੰ ਪਕਾਉਣਾ ਹੈਗਾ। ਜਦੋਂ ਇਹ ਦੇਖੋ ਇਸ ਤਰੀਕੇ ਨਾਲ ਹੋ ਗਏ ਵੀ ਪਾਣੀ ਇਹਨਾਂ ਵਿੱਚ ਬਿਲਕੁਲ ਨਹੀਂ, ਤਾਂ ਫਿਰ ਗਰਮ ਪਾਣੀ ਦੇ ਆਪਾਂ ਇਹਦੇ ਵਿੱਚ 2 ਤੋਂ 2.5 ਗਲਾਸ ਪਾ ਦੇਣੇ ਆ। 1.5 ਗਲਾਸ ਆਪਾਂ ਚਾਵਲਾਂ ਦਾ ਲਿਆ ਸੀ ਜੀ, 2.5 ਗਲਾਸ ਤੋਂ ਜ਼ਿਆਦਾ ਤੁਸੀਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ। ਉਹ ਵੀ ਉਦੋਂ ਪਾਉਣਾ ਜਦੋਂ ਪਹਿਲਾਂ ਚਾਵਲਾਂ ਵਿੱਚ ਬਿਲਕੁਲ ਪਾਣੀ ਨਾ ਹੋਵੇ, ਮਤਲਬ ਪੂਰੇ 2.5 ਗਲਾਸ ਹੀ। ਉਸ ਤੋਂ ਬਾਅਦ ਜੀ ਆਪਣੀ ਕੜੀ ਵੀ ਬਣ ਕੇ ਤਿਆਰ ਹੋ ਗਈ। ਵਿੱਚ ਪਾਤੀ ਆਪਾਂ ਮੇਥੀ ਤੇ ਨਾਲ ਨਾਲ ਆਪਾਂ ਕੱਟ ਰਹੇ ਹਾਂ ਇਹਦੇ ਲਈ ਹਰਾ ਹਰਾ ਧਨੀਆ। ਤੇ ਉਧਰ ਆਪਣੇ ਚਾਵਲ ਆ ਜਿਹੜੇ ਬਣ ਰਹੇ ਹੈਗੇ, ਉਹਨੂੰ ਢੱਕ ਕੇ ਆਪਾਂ ਮੀਡੀਅਮ ਫਲੇਮ ਤੇ ਗੈਸ ਨੂੰ ਕਰਤਾ। ਕੜੀ ਵਿੱਚ ਪਾਤਾ ਹਰਾ ਧਨੀਆ ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਵਿੱਚ ਪਾਵਾਂਗੇ ਇਹਦੇ ਆਪਾਂ ਗਰਮਾ ਗਰਮ ਜੇ ਪਕੌੜੇ, ਜਿਹੜੇ ਆਪਾਂ ਪਹਿਲਾਂ ਤਿਆਰ ਕਰਕੇ ਰੱਖੇ ਸੀ। ਦੇਖੋ ਪਕੌੜਿਆਂ ਦਾ ਕਲਰ ਹੈ ਜਿਹੜਾ ਕਿੰਨਾ ਜ਼ਿਆਦਾ ਵਧੀਆ ਆਇਆ। ਪਾਲਕ ਮੇਥੀ ਦੇ ਮਜ਼ੇਦਾਰ ਜੇ ਪਕੌੜੇ ਇੱਕ ਵਾਰੀ ਤੁਸੀਂ ਬਣਾ ਕੇ ਮੇਰੇ ਕਹਿਣ ਤੇ ਕੜੀ ਵਿੱਚ ਜ਼ਰੂਰ ਪਾਇਓ। ਐਨੀ ਜ਼ਿਆਦਾ ਟੇਸਟੀ ਕੜੀ ਬਣਦੀ ਹੈ, ਜਦੋਂ ਤੁਸੀਂ ਬਣਾ ਕੇ ਖਾ ਲਈ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਦੇਖੋ ਜੀ, ਇੱਥੇ ਵੀ ਕੜੀ ਆਪਣੀ ਬਿਲਕੁਲ ਤਿਆਰ ਹੈ। ਤੁਸੀਂ ਇਹਨੂੰ ਇਸੇ ਤਰੀਕੇ ਨਾਲ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਪਰ ਆਪਾਂ ਇਹਦੇ 'ਚ ਇੱਕ ਥੋੜਾ ਜਿਹਾ ਹਲਕਾ ਜਿਹਾ ਤੜਕਾ ਲਾਵਾਂਗੇ। ਉਸ ਤੋਂ ਬਾਅਦ ਦੇਖੋ ਆਪਣੇ ਚਾਵਲ ਹੈ ਜਿਹੜੇ ਬਿਲਕੁਲ ਬਣ ਕੇ ਤਿਆਰ ਹੈ, ਥੋੜਾ ਬਹੁਤ ਇਹਨਾਂ ਵਿੱਚ ਪਾਣੀ ਹੈ ਤੇ ਆਪਾਂ ਗੈਸ ਦੀ ਫਲੇਮ ਇੱਥੇ ਬਿਲਕੁਲ ਸਲੋ ਕਰ ਦਾਂਗੇ ਤੇ ਨਾਲ ਨਾਲ ਇਹ ਬਣ ਰਹੇ ਹੈ। ਫਿਰ ਲਿਆ ਇੱਕ ਚਮਚ ਦੇਸੀ ਘਿਓ ਦਾ ਤੇ ਉਹਨੂੰ ਗਰਮ ਕਰ ਲਿਆ ਤੇ ਵਿੱਚ ਭੁੰਨਾਂਗੇ ਬਿਲਕੁਲ ਥੋੜਾ ਜਿਹਾ ਜੀਰਾ, ਕਿਉਂਕਿ ਇਹ ਉੱਪਰ ਦੀ ਜੀਰਾ ਪਾਵਾਂਗੇ ਭੁੰਨ ਕੇ ਦੇਸੀ ਘਿਓ ਵਿੱਚ ਤਾਂ ਇਹਦਾ ਟੇਸਟ ਹੈ ਵੱਖਰਾ ਹੀ ਆਊਗਾ। ਜਦੋਂ ਹੀ ਘਿਓ ਨੂੰ ਥੋੜਾ ਜਿਹਾ ਠੰਡਾ ਕਰ ਲਿਓ, ਵਿੱਚ ਅੱਧਾ ਚਮਚ ਪਾ ਦਿਓ ਰੰਗ ਵਾਲੀ ਮਿਰਚ ਦਾ। ਤੇ ਇਸ ਤਰੀਕੇ ਨਾਲ ਕੜੀ ਜਦੋਂ ਤੁਸੀਂ ਕਿਸੇ ਨੂੰ ਸਰਵ ਕਰਨੀ ਹੋਵੇ ਤਾਂ ਜ਼ਿਆਦਾ ਇਹਨੂੰ ਮਿਕਸ ਨਾ ਕਰਿਓ, ਇੰਨਾ ਕਿ ਇਹਨੂੰ ਵਿੱਚ ਹਿਲਾ ਕੇ ਤੁਸੀਂ ਅਗਲੇ ਮੂਹਰੇ ਪੇਸ਼ ਕਰਿਓ। ਬਹੁਤ ਹੀ ਜ਼ਿਆਦਾ ਦੇਖਣ ਵਿੱਚ ਵੀ ਵਧੀਆ ਲੱਗੂ ਤੇ ਖਾਣ ਵਿੱਚ ਕਿੰਨੀ ਟੇਸਟੀ ਹੈ ਉਹ ਤੁਹਾਨੂੰ ਅਗਲਾ ਆਪਣੇ ਆਪ ਹੀ ਦੱਸ ਦੂ। ਦੇਖੋ ਜੀ, ਆਪਣੇ ਖਿਲਵੇਂ ਜਿਹੇ ਚਾਵਲ ਬਣ ਕੇ ਹੋ ਗਏ ਤਿਆਰ। ਤੇ ਕੜੀ ਤੇ ਚਾਵਲ ਦੀ ਰੈਸਪੀ ਹੈ ਜਿਹੜੀ ਉਹ ਤੁਹਾਨੂੰ ਕਿਹੋ ਜਿਹੀ ਲੱਗੀ ਜਾਂਦੀ ਹੈ, ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਹੁਣ ਆਪਣੇ ਲੰਚ ਦਾ ਟਾਈਮ ਹੋ ਗਿਆ ਜੀ ਤੇ ਸਭ ਨੂੰ ਆਪਾਂ ਕੀਤਾ ਝਟਪਟ ਸਰਵ। ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਜ਼ੇਦਾਰ ਜਿਹੇ ਕੜੀ ਪਕੌੜੇ ਤੇ ਨਾਲ ਇਹ ਵਧੀਆ ਜਿਹੇ ਚਾਵਲ ਬੜੇ ਹੀ ਸਿੰਪਲ ਤਰੀਕੇ ਦੇ ਬਣਾ ਕੇ ਜ਼ਰੂਰ ਖਾਇਓ, ਨਾਲੇ ਬੱਚਿਆਂ ਨੂੰ ਖਵਾਇਓ ਤੇ ਬਦਲੇ ਵਿੱਚ ਬਹੁਤ ਸਾਰੀ ਤਾਰੀਫ ਪਾਇਓ।